ਰਾਮਚੰਦਰ ਮਹਾਰਾਜ ਕੀ ਜੈ। ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਵਾਲਾ ਹੈ, ਜੋ ਭਗਵਾਨ ਰਾਮਚੰਦਰ ਜੀ ਮਹਾਰਾਜ ਜੀ ਦੀ ਜਨਮ ਭੂਮੀ ਤੋਂ ਇਹ ਨਿਮੰਤਰ ਪੱਤਰ ਬੱਚੜੇ ਲੈ ਕੇ ਆਏ, ਇਹਨਾਂ ਨੂੰ ਵੀ ਪ੍ਰਣਾਮ ਹੈ। ਜੀ ਆਇਆਂ ਨੂੰ ਆਖਦੇ ਹਾਂ। ਐਸਾ ਸੁਭਾਗਿਆ ਉਹਦੀ ਕਿਰਪਾ ਤੋਂ ਬਿਨਾ ਨਹੀਂ ਮਿਲ ਸਕਦਾ ਹੈ। ਅਸੀਂ ਤਾਂ ਗਰੀਬ ਫਕੀਰ ਹਾਂ, ਇਹ ਉਹਨਾਂ ਦੀ ਕਿਰਪਾ ਹੈ ਜਿਨ੍ਹਾਂ ਨੇ ਆਪਣਾ ਬੱਚੜੇ ਜਾਣ ਕੇ ਆਪਣੇ ਚਰਨਾਂ ਨਾਲ ਲਾ ਕੇ ਇਹ ਨਿਮੰਤਰ ਭੇਜਿਆ ਹੈ। ਇਹ ਆਪਣੇ ਮੁਖ ਤੋਂ ਬਿਆਨ ਨਹੀਂ ਕਰ ਸਕਦੇ। ਇਸ ਚੀਜ਼ ਦੀ ਬਹੁਤ ਹੀ ਪ੍ਰਸੰਨਤਾ ਹੈ, ਬਹੁਤ ਹੀ ਮਨ ਨੂੰ ਖੁਸ਼ੀ ਹੈ।
ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਤਰ ਜੋ ਅਯੁੱਧਿਆ ਦੇ ਵਿੱਚ ਟਰਸਟ ਬਣਿਆ ਅਖਿਲ ਭਾਰਤੀ ਸਤਰ ਤੇ, ਉਹਨਾਂ ਦਾ ਨਿਮੰਤਰਣ ਸਾਰੇ ਦੇਸ਼ ਦੁਨੀਆ ਦੇ ਸੰਤਾਂ ਨੂੰ ਆਇਆ। ਮਾਤਾ ਜੀ ਨੂੰ ਇਸ ਜਿਹੜਾ ਨਿਮੰਤਰਣ ਆ ਅਯੁੱਧਿਆ ਤੋਂ ਆਇਆ ਵਾ, ਤੇ ਉਹ ਦੇਣ ਵਾਸਤੇ ਸਾਡੀ ਡਿਊਟੀ ਲੱਗੀ ਸੀ ਸਾਡੇ ਕਾਰਜਕਰਤਾ ਦੀ, ਉਹ ਦੇਣ ਵਾਸਤੇ ਅਸੀਂ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ,
ਹਰ ਹਰ ਮਹਾਦੇਵ, ਹਰ ਹਰ
ਮਹਾਦੇਵ।
ਬੋਲ ਸੱਚੇ
ਦਰਬਾਰ ਕੀ ਜੈ।
ਅੱਜ ਅਸੀਂ ਇੱਥੇ ਡੱਲ ਜੋ ਬਾਰਡਰ ਲਾਈਨ ਤੇ ਆ ਵੈਸ਼ਨੋ ਮੰਦਿਰ ਮਾਤਾ ਸੁਨੀਤਾ ਦੇਵੀ ਜੀ ਦੇ, ਦੇ ਦਰਸ਼ਨ ਕਰਨ ਔਰ ਨਿਮੰਤਰਣ ਦੇਣ ਵਾਸਤੇ ਆਏ ਆ। ਸ਼੍ਰੀ ਰਾਮ ਜਨਮ ਭੂਮੀ ਦਾ ਜੋ ਭਵਿਆ ਮੰਦਿਰ ਆ ਭਗਵਾਨ ਰਾਮ ਜੀ ਦੇ ਜਨਮ ਸਥਾਨ ਤੇ, ਅਸੀਂ ਸਨਾਤਨੀ ਪੰਜ ਸੌ ਸਾਲ ਤੋਂ ਸੰਘਰਸ਼ ਕਰ ਰਹੇ ਸੀਗੇ। ਸਾਡੀਆਂ ਵੀਹ ਪੀੜ੍ਹੀਆਂ ਨੇ ਇਸ ਕੰਮ ਵਾਸਤੇ ਆਹੂਤੀ ਦਿੱਤੀ। ਲਗਭਗ ਪੌਣੇ ਤਿੰਨ ਲੱਖ ਸਾਡੇ ਸਨਾਤਨੀਆਂ ਨੇ ਇਸ ਮੰਦਿਰ ਦੀ ਪ੍ਰਾਪਤੀ ਵਾਸਤੇ ਲੱਗ ਗਏ, ਆਹੂਤੀ ਦਿੱਤੀ, ਜਾਨਾਂ ਚਲੇ ਗਈਆਂ। ਵਿਦੇਸ਼ੀ ਆਕਰਾਂਤਾ ਬਾਬਰ ਨੇ ਪੰਦਰਾਂ ਸੌ ਅਠਾਈ ਦੇ ਵਿੱਚ ਇਹਨੂੰ ਤੋੜਿਆ ਔਰ ਉਸੇ ਇੱਟੇ ਗਾਰੇ ਦੇ ਨਾਲ ਉੱਥੇ ਇੱਕ ਬਾਬਰੀ ਢਾਂਚਾ ਖੜਾ ਕਰ ਦਿੱਤਾ, ਜਿਹਦਾ ਨਾਮ ਬਾਬਰੀ ਮਸਜਿਦ ਬਣਾ ਦਿੱਤਾ। ਕਦੀ ਨਮਾਜ਼ ਨਹੀਂ ਹੋਈ। ਸਾਡੀ ਉੱਥੇ ਰੋਜ਼ ਜਿਹੜੀ ਆ ਉਹ ਅਹ, ਦੀਵਾ ਸਾਡਾ ਦੀਪਕ ਜਲਦਾ ਸੀਗਾ, ਅਸੀਂ ਰੋਜ਼ ਪੂਜਾ ਕਰਦੇ ਸੀ। ਉਹ ਭਗਵਾਨ ਦੀ ਕਿਰਪਾ ਨਾਲ, ਸੰਘਰਸ਼ ਨਾਲ, ਉਹ ਐਸੇ ਮਾਤਾ ਸੁਨੀਤਾ ਦੇਵੀ ਜੀ ਵਰਗੇ ਹਜ਼ਾਰਾਂ ਸੰਤਾਂ ਦੇ ਨੇਤਰਤਵ ਦੇ ਵਿੱਚ ਇਹ ਸਾਨੂੰ ਅੱਜ ਪ੍ਰਾਪਤ ਹੋਇਆ। ਕੋਰਟ ਦੇ ਦੁਆਰਾ ਸਾਨੂੰ ਇਹ ਮੰਦਿਰ ਦੀ ਜਗ੍ਹਾ ਮਿਲੀ ਔਰ ਭਵਿਆ ਦਿਵਿਆ ਮੰਦਿਰ ਤਿੰਨ ਸਾਲ ਚ ਤਿਆਰ ਹੋ ਗਿਆ। ਅੱਜ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਦਿਨ ਸੋਮਵਾਰ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਐਸੇ ਸੰਤਾਂ ਦੀ ਹਾਜ਼ਰੀ ਦੇ ਵਿੱਚ ਔਰ ਸਾਰੀ ਦੁਨੀਆ ਲਗਭਗ ਦੋ ਸੌ ਕਰੋੜ ਲੋਕ ਜਿਹੜੇ ਆ ਇਸ ਨੂੰ ਲਾਈਵ ਟੈਲੀਕਾਸਟ ਦੇਖਣਗੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਭਗਵਾਨ ਰਾਮ ਜੀ ਦੀ ਜੋ ਪ੍ਰਤਿਮਾ ਵਾ, ਉਹਦੀ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਉਸ ਦਿਨ ਹੋਏਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ।
ਪਿਛਲੇ ਇੱਕ ਮਹੀਨੇ ਤੋਂ ਮਾਤਾ ਜੀ ਦਾ ਉੱਥੇ ਜੋ ਲਗਭਗ ਪੂਰੇ ਦੇਸ਼ ਭਰ ਦੇ ਔਰ ਵਿਦੇਸ਼ਾਂ ਦੇ ਮਿਲਾ ਕੇ ਚਾਰ ਹਜ਼ਾਰ ਸੰਤ ਮਹਾਂਪੁਰਸ਼ ਲਗਭਗ ਉਹਨਾਂ ਨੇ ਉੱਥੇ ਪਹੁੰਚਣਾ ਵਾ। ਉਹਨਾਂ ਦੇ ਵਿੱਚ ਇਹ ਡੱਲ ਤੋਂ ਮਾਤਾ ਸੁਨੀਤਾ ਦੇਵੀ ਜੀ ਜੋ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਆ, ਉਹਨਾਂ ਨੂੰ ਇਨਵੀਟੇਸ਼ਨ ਦੇਣ ਵਾਸਤੇ ਜੋ ਅਯੁੱਧਿਆ ਤੋਂ ਚੱਲ ਕੇ ਆਇਆ ਸੀਗਾ, ਬਕਾਇਦਾ ਨਿਮੰਤਰਣ ਉਹਦਾ ਕੋਡ ਨੰਬਰ ਲੱਗ ਕੇ ਅਸੀਂ ਮਾਤਾ ਜੀ ਨੂੰ ਦੇਣ ਆਏ ਆ। ਤਰਨਤਾਰਨ ਦੇ ਕਾਰਜਕਰਤਾ, ਮੈਂ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਕੇਂਦਰੀ ਮੰਤਰੀ ਹੋਣ ਦੇ ਨਾਤੇ ਮੇਰੇ ਜ਼ਿੰਮੇ ਲੱਗਿਆ ਸੀ ਅਯੁੱਧਿਆ ਤੋਂ ਵੀ ਤੁਸੀਂ ਸਵਯੰ ਜਾ ਕੇ ਮਾਤਾ ਜੀ ਦੇ ਚ- ਪ੍ਰਣਾਮ ਕਰਕੇ ਆਓ ਔਰ ਉਹਨਾਂ ਨੂੰ ਇਨਵੀਟੇਸ਼ਨ ਦੇ ਕੇ ਆਓ।